ਦੇ ਵਿੱਚ ਲੱਗਦੀ ਨੀ ਸੋਹਣੀ ਬੜੀ ਲੱਗਦੀ, ਮੁੰਡਿਆਂ ਦੇ ਦਿਲ ਵਿੱਚ ਅੱਗ ਵਾਂਗੂ ਮੱਚਦੀ, ਸਾਰੇ ਮਿੱਤਰਾਂ 'ਚ ਹੋਈ ਤੇਰੀ ਗੱਲ ਨਹੀਂ। ਅਸੀਂ ਹੈ ਸਰਦਾਰ ਹਰਭਜਨ ਸਿੰਘ ਜੀ ਥਿੰਦ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਪਲੀਜ਼ ਉਹਨਾਂ ਵਾਸਤੇ। ਇਸ ਟਾਈਮ ਉਹਨਾਂ ਤੋਂ ਦਿਖਾਈ ਨਹੀਂ ਦਿੰਦਾ, ਪਰ ਫਿਰ ਵੀ ਉਹ ਗੀਤ ਪੰਜਾਬੀ ਸੱਭਿਆਚਾਰ ਦੇ ਲਿਖਦੇ ਨੇ। ਤਹਿ ਦਿਲ ਤੋਂ ਧੰਨਵਾਦੀ, thank you. ਸਾਡੇ ਮਾਨਯੋਗ ਹਰਭਜਨ ਸਿੰਘ ਜੀ ਥਿੰਦ ਸਾਹਿਬ ਦੀ ਸੋਹਣੀਏ, ਮਿੱਤਰਾਂ ਦੇ ਅੱਗ ਤੂੰ ਪਸੰਦ ਨਹੀਂ, ਕੱਲ ਹੱਸਦੀ ਸੋਹਣੀਏ।
ਬੁੱਲਿਆ ਰਾਤੀ ਜਾਗੇ ਤੇ ਸੁੱਤੇ ਤੈਤੀ ਉੱਠ ਬੁੱਲਿਆ ਤੈਤੀ ਉੱਤੇ ਉਹ ਰਾਤੀ ਪਹੁੰਚ ਕੰਜਰੀ। ਅਰਜ਼ ਕਰ ਰਿਹਾ ਜੀ, ਗੌਰ ਫਰਮਾਨਾ। ਘੁੰਗਟ ਚੱਕੇ ਹੋ ਸੱਜਣਾ, ਹੁਣ ਸ਼ਰਮਾ ਕਾਹਨੂੰ ਰੱਖੀਆਂ ਵੇ। ਘੁੰਗਟ ਚੱਕੇ ਹੋ ਸੱਜਣਾ, ਹੁਣ ਸ਼ਰਮਾ ਕਾਹਨੂੰ, ਘੁੰਗਟ ਚੱਕੇ ਹੋ ਸੱਜਣਾ, ਹੁਣ ਸ਼ਰਮਾ ਕਾਹਨੂੰ, ਘੁੰਗਟ ਚੱਕੇ ਹੋ ਸੱਜਣਾ, ਹੁਣ ਸ਼ਰਮਾ ਕਾਹਨੂੰ ਰੱਖੀਆਂ ਵੇ। ਘੁੰਗਟ ਚੱਕੇ ਹੋ ਸੱਜਣਾ, ਹੁਣ ਸ਼ਰਮਾ ਕਾਹਨੂੰ ਰੱਖੀਆਂ ਵੇ। ਰਾਜੀ ਰਹੋ। ਮਾ ਕਾਹਨੂੰ ਰੱਖੀਆਂ, ਘੁੰਗਟ ਚੱਕੇ ਹੋ ਸੱਜਣਾ। ਲਾਇਆ ਅੱਜ ਕਿਤੇ ਠੀਕ ਲਾਇਆ ਧੀਰੇ ਚਲਾ।
ਮੈਂ ਅੱਜ ਜਿਹਦੇ ਸੀਨੇ ਲਾਇਆ।
ਕੀ ਨਾਂ ਜੀ?
ਤੇ
ਮੈਂ ਮੇਰਾ ਪੂਰਾ ਨਾਂ ਆਪਣੇ ਹੈਗਾ ਮੁਖਤਾਰ ਸਿੰਘ ਸਹੋਤਾ ਟਿੱਬੇ ਤੋਂ ਜੀ।
ਜਿੰਨਾ ਵੀ ਟਾਈਮ ਪ੍ਰਬੰਧਕ ਕਮੇਟੀ ਵੱਲੋਂ ਮਿਲੂਗਾ, ਉਹਦੇ ਹਿਸਾਬ ਨਾਲ ਆਪਾਂ
ਅੱਜ ਮੇਲੇ ਦਾ ਮਹਾਕੁੰਭ ਲੱਗਿਆ ਹੋਇਆ, ਕਿੰਨਾ ਕੁ ਉਤਸ਼ਾਹ, ਕਿੰਨੀ ਕੁ ਖੁਸ਼ੀ ਹੈ?
ਦੇਖੋ ਜੀ, ਅੱਜ ਜਿਹੜਾ ਸਾਲਾਨਾ ਉਰਸ ਮੁਬਾਰਕ ਆ ਸਾਰਿਆਂ ਨੂੰ ਤੇ ਅੱਜ ਈਦ ਦਾ ਦਿਹਾੜਾ ਵੀ ਆ ਤੇ ਅਸੀਂ ਇਸ ਗੱਲ ਦੇ ਬਹੁਤ ਵਡਭਾਗੀ ਆ ਕਿ ਅੱਜ ਜਿਹੜਾ ਈਦ ਦੇ ਦਿਨ ਇਹ ਮੇਲਾ ਸਾਲਾਨਾ ਜਿਹੜਾ ਜੋੜ ਮੇਲਾ ਵਾ, ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦੇ ਦਰਬਾਰ ਤੇ ਬੜੀ ਸ਼ਾਨੋ ਸ਼ੌਕਤ ਤੇ ਸ਼ਰਧਾ ਪੂਰਵਕ ਦੇ ਨਾਲ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਚੱਲਣਾ। ਦੇਖੋ, ਅੰਦਰ ਰਹਿ ਕੇ ਕੰਮ ਕਰਨਾ ਕਮੇਟੀ ਜਿੰਨਾ ਟਾਈਮ ਕਰੇ। ਪੇਸ਼ ਕਰਦਾ ਸੂਫੀਆਨਾ ਕਲਾਮ ਤੋਂ। ਸਰਕਾਰਾਂ ਦੇ ਦਰਬਾਰ ਤੇ ਆਏ ਬਾਬਾ ਅਹਿਮਦ ਸ਼ਾਹ ਜੀ ਦੇ ਦਰਬਾਰ ਤੇ ਹਾਜ਼ਰੀ ਸੂਫੀਆਨਾ ਕਲਾਮ ਤੋਂ ਲੋੜ ਉਸ ਤੋਂ ਬਾਅਦ ਸੱਭਿਆਚਾਰਕ ਗੀਤ, ਉਹ ਗੀਤ ਹੋਣਗੇ। ਜਿਸ ਤਰ੍ਹਾਂ ਮੇਰੇ ਗੀਤ ਤੁਸੀਂ ਆਮ ਹੀ ਸੁਣਦੇ ਹੋ, ਸਾਡੀ ਕੌਮ ਹੈ ਸ਼ੇਰਾਂ ਦੀ,
ਬੱਚਿਆਂ ਨੂੰ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਬੱਚਿਆਂ ਨੂੰ ਇਹ ਸੰਦੇਸ਼ ਚਾਹੁੰਦਾ ਦੇਣਾ ਚਾਹੁੰਦੇ ਆ ਕਿਉਂਕਿ ਜਿਹੜਾ ਅੱਜ ਦਾ ਜਿਹੜਾ ਅੱਜ ਤੋਂ ਅਸੀਂ ਪਿੱਛੇ ਨੂੰ ਚੱਲ ਜਾਈਏ, ਜਿਹੜਾ ਪਿਛੋਕੜ ਸੀਗਾ, ਲੇਕਿਨ ਅੱਜ ਦਾ ਸਮਾਂ ਨਾ ਅੱਜ ਦੇ ਸਮੇਂ ਵਿੱਚ ਦੇਖਿਆ ਜਾਵੇ, ਜਿਹੜਾ
ਸਾਨੂੰ ਤੇ ਲੋਕ ਪੰਜਾਬੀ ਦੀ ਪੰਜਾਬੀ ਬੋਲਦੇ ਹੋ। ਉੱਥੇ ਉੱਥੇ ਗੀਤ ਨੇ ਮਾਨ ਖੱਟਿਆ ਵਿਆਹ ਨੇ ਮਾਥਾਂ ਤੇ
ਫੋਨ ਨਾ ਦਿਓ ਕਿਸੇ ਨੂੰ ਯਾਰ।
ਲੋਕ ਛੋਟੇ ਛੋਟੇ ਬੱਚੇ ਆ, ਇਹ ਕੁਛ ਕੁਛ ਹੋਰ ਤਰੀਕੇ ਦੇ ਜਿੱਦਾਂ ਆਪਾਂ ਗਲਤ ਰਾਹਾਂ ਤੇ ਜਿੱਦਾਂ ਪੈ ਗਏ ਨੇ, ਪਰ ਲੇਕਿਨ ਮੈਂ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਬੇਨਤੀ ਕਰਦਾ, ਉਹਨਾਂ ਅਹ, ਬੱਚਿਆਂ ਦੇ ਪੇਰੈਂਟਸ ਨੂੰ ਬੇਨਤੀ ਕਰਦਾ ਕਿ ਉਹਨਾਂ ਬੱਚਿਆਂ ਨੂੰ ਸੱਭਿਆਚਾਰਕ ਵਾਲੇ ਪਾਸੇ ਲਾਉਣ ਤੇ ਆਪਣੇ ਖੇਡਾਂ ਵਾਲੇ ਪਾਸੇ ਲਾਉਣ ਤੇ ਇਹਨਾਂ ਜਿਹੜਾ ਮੇਲਿਆਂ ਦੀ ਇਹ ਸ਼ਾਨ ਵਧਾਉਣ ਔਰ ਜਿਹੜੇ ਆਪਣੇ ਅਹ, ਆਪਾਂ ਟੀਮਾਂ ਨੂੰ ਕਹਿ ਲਈਏ, ਉੱਚ ਕੋਟੀ ਦੇ ਇਹ ਖਿਡਾਰੀ ਬਣਨ ਤੇ ਬਹੁਤ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਨਾਮ ਕਮਾਉਣ ਜੀ।
ਮਿੱਤਰਾਂ ਦਾ ਨਾਮ ਬਾਦਲਾਂ ਦੇ ਵਾਂਗ ਚੱਲਦਾ। ਕਿਲੇ ਦੇ ਪੱਤੇ ਦੇ ਨਾਲ ਗਏ ਵੈਸਟਰਨ ਵਾਲੇ ਸ਼ੇਰ ਤੇ ਹਿੱਲ ਕੇ ਕੋਈ ਨਾ ਸਾਨੂੰ ਜਾਣੇ ਸੱਭਿਆਚਾਰ ਔਖਾ ਹੁੰਦਾ ਵੇਖਿਆ ਮੈਂ ਹਥਿਆਰ। ਜਿੱਦਾਂ ਤੋਂ ਗੀਤ ਕੇ ਵੱਡੇ ਤਰੱਕੀ ਦਾ ਕਲਾਮ ਦੇਵਾ ਲਾਲ ਚੂੜੇ ਵਾਲੀਏ ਤੇ ਲਾਲ ਚੂੜੇ ਵਾਲੀਏ, ਮਾਤਾ ਦੇ ਵਿੱਚ ਗਿੱਧੇ ਤੇ ਨੱਚਣ ਦੇ ਮੇਰੇ ਭੰਗੜੇ ਬੋਲਦੇ ਮੇਰਾ ਯਾਤਰਾ ਜਾਣ ਕੇ ਜੋ ਅਲਫ ਦੇ ਵਿੱਚ ਲਾਈਆਂ ਤੋੜ ਨਿਭਾਵੇ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਸੰਗਤਾਂ ਵੇਖ ਰਹੀਆਂ ਤੇ ਐਨ ਆਰ I ਭਰਾ ਬਾਹਰ ਵੇਖ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ?
ਉਹ ਸੱਚੀ ਵਾਰ ਤੁਸਾਂ ਵਾਇਸ ਆਫ ਪੰਜਾਬ ਪੀਟੀਸੀ ਤੇ ਸੁਣੀ ਸੀ।
ਮੈਂ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ, ਅੱਜ ਜਿਹੜਾ ਸਾਲਾਨਾ ਜੋੜ ਮੇਲਾ ਧੰਨ ਧੰਨ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਰਬਾਰ ਪਿੰਡ ਟਿੱਬਾ ਪਿੰਡ ਟਿੱਬਾ ਵਿਖੇ ਜਿਹੜਾ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਵਾ, ਇਹ ਪੂਰੇ ਭਾਰਤ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਨਹੀਂ, ਜਾਂ ਕਿ ਪਿੰਡ ਨਗਰ ਟਿੱਬਾ ਦੇ ਵਿੱਚ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਸਾਡੇ ਸਾਂਝ ਸਟੂਡੀਓ, ਲਾਈਵ ਸਟੂਡੀਓ ਔਰ ਇਹ ਆਪਣੇ ਵੱਡੇ ਭਾਈ ਜਿਹੜੇ ਇਹ ਚੈਨਲ ਤੋਂ ਆਏ, ਜਿਹੜੇ ਚੈਨਲ ਤੇ ਲਾਈਵ ਕਰ ਰਹੇ ਆ ਪੰਜਾਬ ਟੀਵੀ ਲਾਈਵ ਤੇ, ਤੇ ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜਿਹੜੇ ਇਸ ਪ੍ਰੋਗਰਾਮ ਨੂੰ ਦੇਸਾਂ ਪ੍ਰਦੇਸਾਂ ਦੀ ਧਰਤੀ ਤੇ ਦਿਖਾ ਰਹੇ ਆ।
ਉਹਦਾ ਸੁਖਸ਼ਿੰਦਰ ਜਿੰਦਾ ਜੀ ਨੇ ਸਰਦਾਰ ਜੀ ਨੇ ਪਹਿਲੀ ਵਾਰ ਗੀਤ ਮੈਨੂੰ ਇਹ ਕੀਤੀ ਆਵਾਜ਼ ਹੀ ਉਹਨਾਂ ਨੇ ਦਿੱਤੀ ਜ਼ਰੂਰ ਸੁਣੇਗਾ। ਪੇਸ਼ ਕਰ ਰਿਹਾ ਸੂਫੀਆਨਾ ਦੇ ਨਾਲ ਬੁੱਲ੍ਹੇ ਸ਼ਾਹ ਦਾ ਕਲਾਮ ਮੱਦੇਨਜ਼ਰ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਮੇਰਾ ਨਾਮ ਅਮੀਰ ਖਾਨ ਬਬਲੂ, ਪ੍ਰਧਾਨ ਆ ਮੈਂ ਕਮੇਟੀ ਦਾ।
ਅੱਜ ਮੇਲਾ ਲੱਗਿਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੈਂ ਕਹਿਣਾ ਚਾਹੁੰਦਾ ਸਾਰੇ ਨਗਰ ਨੂੰ, ਸਾਰੇ ਐਨ ਆਰ ਆਈ ਵੀਰਾਂ ਨੂੰ, ਸਮੂਹ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਵੀ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਭਾਜੀ ਤੇ ਉਮਰ ਤੇ ਮੰਨੇ ਮਸੀਤੀ ਆਪਣੇ ਆਪਣੇ ਅੰਦਰ ਅੰਦਰ ਬੜਿਆ।
ਸਾਰੇ ਸੰਗਤਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ ਤੇ ਸਭ ਦੇ ਆਸਾਂ ਮੁਰਾਦਾਂ ਪੂਰੀਆਂ ਕਰਨ ਮਾਲਕ। ਠੀਕ ਹੈ ਜੀ।
ਐਨ ਆਰ I ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਐਨ ਆਰ ਆਈ ਪਰਿਵਾਰ ਦਾ ਇਹ ਆ ਵੀ ਇੱਦਾਂ ਹੀ ਸਾਨੂੰ ਸਹਿਯੋਗ ਕਰਦੇ ਰਹਿਣ ਤੇ ਇਹਨਾਂ ਦੇ ਮੇਲੇ ਵਿੱਚ ਦੇਖਦੇ ਰਹਿਣ।
ਬਹੁਤ ਬਹੁਤ ਧੰਨਵਾਦ।